ਇਧਰਲੇ ਪਾਸੇ ਟੱਕਰ, ਟੱਕਰ, ਵਾਹ ਇਹ ਮੁੰਡੇ ਆ, ਵਾਹ। ਕਰਦੇ ਕਲੀਅਰ।
ਗਰਾਊਂਡ ਜਿਹੜਾ ਕਲੀਅਰ ਕਰ ਦਈਏ।
ਆਓ ਸਾਹਮਣੇ ਕਮਲ, ਕਮਲ, ਕਮਲ ਕਪੂਰ। ਪਰ ਵੇਖਾਂਗੇ ਬਾਲ ਜਿਹੜੀ ਸਾਂਭੀ ਹੋਈ ਹੈ ਮੇਰੇ ਵੀਰੋ। ਔਰ ਵੇਖਣਾ ਸਰਕਾਰ ਪਾਸੇ ਦੀ ਸਿੱਧੂ ਸਾਹਿਬ ਬਾਲ ਕਰਦੇ ਆ, ਬਾਲ ਪੈਂਦੀ ਫੇਰ। ਇੱਥੇ ਤੇ ਇੱਕ ਰਾਣੀ ਹੈ, ਇੱਥੇ ਤੇ।
ਸਾਹਮਣੇ ਦੀਪੂ ਹੈ, ਪੁਰਾਣਾ ਪਾਪੀ ਹੈ, ਇਧਰ ਪੈਂਦੀ ਬਾਲ। ਕਿਆ ਬਾਤ ਹੈ, ਕਿਆ ਬਾਤ ਹੈ।
ਸਾਹਮਣੇ, ਸਾਹਮਣੇ। ਪਰ ਦੇਖਾਂਗੇ ਸਾਹਮਣੇ ਰੋਡੀ ਵਾਲੀਆਂ ਦਿਸ਼ਾ ਪਹਿਲੀ ਵਾਰ ਬੋਲ ਤਿਆਰ ਹੈ। ਹਰ ਇੱਕ ਛੱਕਾ ਲਈ ਨੌਜਵਾਨ 1000 ਦਾ ਵਿੱਕੀ ਭਾਜੀ ਸਾਡੇ ਰਾਜ ਕੰਪਨੀ ਵਾਲੇ ਨਾਲ ਬਿੰਦਰ ਭਾਜੀ ਬੈਠੇ ਆ। 1000 ਦਾ ਛੱਕਾ ਹੋਣਾ, ਜਿੰਨੇ ਛੱਕੇ। ਹੈਲੋ, ਅਨਿਲ ਕਿੱਥੇ ਹੈ ਜੀ? ਅਨਿਲ ਆਪਣਾ। ਛੱਕੇ ਰਾਜੀ ਕਿੰਨੇ ਮਾਰੇ ਕਾਰਪੋਰੇਸ਼ਨ? ਹਾਂ, ਇਹਨਾਂ ਦੇ ਫਿਰ ਪੈਸੇ ਲੱਗੇ ਸੀ ਨਾ, ਉਸ ਹਿਸਾਬ ਨਾਲ ਫਿਰ ਆਪਾਂ ਸਾਡੇ ਵਿੱਕੀ ਭਾਜੀ ਨੇ ਰਾਜ ਐਂਡ ਕੰਪਨੀ ਵਾਲੇ ਉਹਨਾਂ ਵੱਲੋਂ ਕਰ ਲਓ ਪਹਿਲਾਂ ਵੀ। ਬਹੁਤ ਸਤਿਕਾਰ ਹੈ, ਬਹੁਤ ਪਿਆਰ ਹੈ।
ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ, ਜਿਨ੍ਹਾਂ ਦੀ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਚੰਡੀਗੜ੍ਹ ਵਿੱਚ ਵੀ ਇਹਨਾਂ ਦੇ ਗੱਲਾਂ ਹੁੰਦੀਆਂ ਨੇ, ਤੇ ਮੈਂ ਆਪਣੇ ਨੋਨੀ ਵੀਰ ਤੇ ਸਮੁੱਚੀ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਵੀਰੋ, ਜਿੱਥੋਂ ਜਿਹਲਮ ਦਰਿਆ ਨਿਕਲਦਾ, ਇੱਕ ਛੋਟੀ ਜਿਹੀ ਘਰਾਲ ਹੈ।
ਹਾਂਜੀ।
ਕਰ ਲਓ, ਕਰ ਲਓ।
ਹੁਣ ਚੱਕ ਕੇ ਰੌਲਾ ਪਾਓ, ਪਤਾ ਲੱਗੇ।
ਹਾਂ।
ਮੈਂ ਨਰਿੰਦਰ ਸਿੰਘ ਸ਼ੇਰਗਿੱਲ, ਚੇਅਰਮੈਨ ਮਿਲਕਫੈਡ ਪੰਜਾਬ, ਆਪਣੇ ਨੋਨੀ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨਿਧੜਕ ਜਰਨੈਲ ਕੁਲਵੰਤ ਸਿੰਘ ਸਿੱਧੂ ਜੀ, ਸਾਡੇ ਐਮਐਲਏ ਸਾਹਿਬ, ਉਹਨਾਂ ਦਾ ਹਲਕਾ ਪੈਂਦਾ, ਉਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੀ ਟੀਮ ਦੇ ਨਾਲ ਆਪਣੇ ਪਿਤਾ ਦੀ ਯਾਦ ਨੂੰ ਤਾਜ਼ਾ ਕਰਨ ਲਈ ਉਹਨਾਂ ਨੇ ਜਿਹੜਾ ਅੱਜ ਕ੍ਰਿਕਟ ਟੂਰਨਾਮੈਂਟ ਕਰਾਇਆ, ਜਿਹਦੇ ਵਿੱਚ ਬਹੁਤ ਹੀ ਸ਼ਾਨਦਾਰ ਪਲੇਅਰਾਂ ਨੇ ਪ੍ਰਦਰਸ਼ਨ ਕੀਤਾ ਤੇ ਮੈਂ ਪੂਰੇ ਅੱਜ ਸਾਰੇ ਪਲੇਅਰਾਂ ਨੂੰ, ਸਾਰੇ ਆਏ ਹੋਏ ਸੱਜਣਾ ਮਿੱਤਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਧੰਨਵਾਦ।
ਯੂਥ ਨੂੰ ਮੈਸੇਜ ਕੀ ਦੇਣਾ ਚਾਹੋਗੇ ਸਰ?
ਯੂਥ ਨੂੰ ਇਹੀ ਮੈਸੇਜ ਦੇਣਾ ਜੀ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਪ੍ਰੋਗਰਾਮ ਹੈ ਵੀ ਨਸ਼ਾ ਮੁਕਤ ਪੰਜਾਬ ਜਿਹੜਾ ਬਣਾਉਣਾ, ਉਹਦੇ ਵਿੱਚ ਵੱਧ ਚੜ੍ਹ ਕੇ ਬੱਚਿਆਂ ਨੂੰ ਖੇਡਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪਿਤਾ ਜੀ ਯਾਦ ਦੇ ਵਿੱਚ
ਟੂਰਨਾਮੈਂਟ ਦਾ ਦੂਜਾ ਦਿਨ ਸੀਗਾ ਜੀ।
ਅੱਜ ਸੈਕੰਡ ਡੇ ਕ੍ਰਿਕਟ ਟੂਰਨਾਮੈਂਟ ਸੀਗਾ ਜੀ, ਫਾਈਨਲ ਡੇ, ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਇਆ ਸੀਗਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਹੀ ਅੱਜ ਇਹਨੂੰ ਐਮਐਲਏ ਸਾਹਿਬ ਨੇ ਅੱਜ ਤੇ ਨਾਲ ਚੇਅਰਮੈਨ ਸਾਹਿਬ ਨੇ ਆ ਕੇ ਸਮਾਪਤੀ ਕਰਾਈ ਆ।
ਬਹੁਤ ਵਧੀਆ ਹੋਇਆ ਜੀ ਟੂਰਨਾਮੈਂਟ। ਪਹਿਲੀ ਵਾਰੀ ਮੈਂ ਕਰਵਾ ਰਿਹਾ ਜੀ ਇਹ ਟੂਰਨਾਮੈਂਟ। ਮੇਰੇ ਫਾਦਰ ਸਾਹਿਬ ਸਰਦਾਰ ਪਰਮਜੀਤ ਸਿੰਘ ਪੱਲੂ ਭਲਵਾਨ ਜੀ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ ਜੀ। ਤੇ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਹੀ ਖੇਡਾਂ ਨੂੰ ਪ੍ਰਮੋਟ ਕਰਦੇ ਰਹੇ ਆ ਜੀ। ਮੈਨੂੰ ਵੀ ਭਲਵਾਨੀ ਦੇ ਵਿੱਚ ਉਹਨਾਂ ਨੇ ਲਾਇਆ ਛੋਟੇ ਹੁੰਦੇ, ਮੈਂ ਭੱਜਿਆ ਉੱਥੋਂ, ਕੰਨ ਉਦੋਂ ਵਿੰਗੇ ਹੋ ਗਏ ਸੀਗੇ ਤੇ ਮੈਂ ਇਸ ਕਰਕੇ ਨਹੀਂ ਜ਼ਿਆਦਾ ਕਰ ਸਕਿਆ। ਲੇਕਿਨ ਉਹ ਸ਼ੁਰੂ ਤੋਂ ਹੀ ਚਾਹੁੰਦੇ ਸੀ ਮੈਂ ਭਲਵਾਨ ਬਣਾਂ ਜਾਂ ਕਿਸੇ ਗੇਮਾਂ ਦੇ ਵਿੱਚ ਪਾਰਟੀਸਪੇਟ ਕਰਾਂ। ਨਹੀਂ ਉਹਨਾਂ ਦਾ ਸੁਪਨਾ ਪੂਰਾ ਹੋਇਆ। ਫਿਰ ਆਖਰੀ ਉਹਨਾਂ ਦੀ ਇੱਛਾ ਸੀ ਮੈਂ ਕੌਂਸਲਰ ਬਣਾਂ, ਤੇ ਉਹ ਮਹਾਰਾਜ ਨੇ ਸਾਡੀ ਸੁਣ ਲਈ ਜੀ। ਪਰ ਉਹਨਾਂ ਦੀ ਡੈਥ ਤੋਂ ਬਾਅਦ ਕੌਂਸਲਰ ਬਣਿਆ 4 ਮਹੀਨੇ ਬਾਅਦ। ਇਸ ਚੀਜ਼ ਦਾ ਹਮੇਸ਼ਾ ਦੁੱਖ ਰਹਿਣਾ ਵੀ ਫਾਦਰ ਸਾਹਿਬ ਜੇ ਜਿਉਂਦੇ ਹੁੰਦੇ ਤਾਂ ਉਹਨਾਂ ਨੂੰ ਅੱਜ ਵੱਧ ਖੁਸ਼ੀ ਹੋਣੀ ਸੀ ਵੀ ਉਹਨਾਂ ਦਾ ਪੁੱਤ ਜੋ ਉਹਨਾਂ ਨੇ ਚਾਹਿਆ ਉਹ ਬਣ ਗਿਆ, ਕੌਂਸਲਰ ਬਣ ਗਿਆ। ਤੇ ਮੇਰੀ ਇਹੀ ਹਮੇਸ਼ਾ ਰਹੂਗੀ ਜੀ ਵੀ ਹੁਣ ਚੰਗੇ ਨਕਸ਼ੇ ਕਦਮਾਂ 'ਤੇ ਚੱਲਾਂ, ਵੀ ਉਹਨਾਂ ਦੀ ਆਤਮਾ ਨੂੰ ਵੀ ਠੇਸ ਨਾ ਪਹੁੰਚੇ, ਕੋਈ ਇੱਦਾਂ ਦਾ ਕੰਮ ਨਾ ਕਰਾਂ, ਤੇ ਆਪਣੇ ਜਿੰਨੇ ਮੇਰੇ ਭਰਾ ਮੇਰੇ ਵੀਰ ਸੱਜਣ ਨੇ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ ਤੇ ਚੰਗੇ ਰਾਹ ਤੋਰਾਂ ਜੀ। ਧੰਨਵਾਦ।
ਇੱਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਪਹਿਲਾਂ ਇਹ ਕ੍ਰਿਕਟ ਟੂਰਨਾਮੈਂਟ ਹਨ, ਕੁਸ਼ਤੀ ਦੰਗਲ ਦਾ ਵੀ ਅਸੀਂ ਪਲਾਨ ਕਰ ਰਹੇ ਹਾਂ, ਉਹ ਵੀ ਅਸੀਂ ਜਲਦੀ ਕਰਾਂਗੇ, ਤੇ ਬਲੱਡ ਡੋਨੇਸ਼ਨ ਕੈਂਪ ਵੀ ਹੈ ਸਾਡੇ ਵੱਲੋਂ ਲੱਗ ਵੀ ਰਹੇ ਹੈ, ਤੇ ਅਸੀਂ ਹੁਣ ਵਧੀਆ ਤਰੀਕੇ ਨਾਲ ਲਗਾਵਾਂਗੇ ਹੋਰ ਜੀ।
ਠੀਕ ਹੈ ਜੀ, ਠੀਕ ਹੈ। ਮਾਈਕ ਸਹੀ ਕਰ ਲਓ। ਓਕੇ ਜੀ। ਜੀ ਐਮਐਲਏ ਸਾਹਿਬ, ਅੱਜ ਮੈਚ ਦਾ ਦੂਜਾ ਦਿਨ ਸੀ।
ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਅਵਤਾਰ ਪੁਰਬ ਦੀ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਮੇਰੇ ਹਲਕੇ ਆਤਮਨਗਰ ਦੇ ਨਾਲ ਨਾਲ ਸਮੁੱਚੇ ਪੰਜਾਬ, ਸਮੁੱਚੇ ਭਾਰਤ 'ਚ ਏਕਤਾ, ਭਾਈਚਾਰਕ ਸਾਂਝ ਬਣੀ ਰਹੇ। ਇਸੇ ਤਰ੍ਹਾਂ ਗੁਰੂਆਂ ਪੀਰਾਂ ਦੇ ਜਿਹੜੇ ਮੇਲੇ ਆ ਲੱਗਦੇ ਰਹਿਣ। ਇਹ ਖੇਡ ਮੇਲੇ ਇਹ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਦੀ ਦੇਣ ਆ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ। ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ right to equality, right to vote ਜੇ ਲੈ ਕੇ ਦਿੱਤਾ ਤਾਂ ਹੀ ਅਸੀਂ ਅੱਜ ਆਜ਼ਾਦੀ ਨਾਲ ਅਜਿਹੇ ਮੇਲੇ, ਖੇਡ ਮੇਲੇ ਕਰਾ ਰਹੇ ਹਾਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ। ਮੇਰਾ ਭਤੀਜਾ ਜਗਮੀਤ ਸਿੰਘ ਨੋਨੀ ਬੱਬੀ, ਇਹ ਸਾਰੇ ਵਧਾਈ ਦੇ ਪਾਤਰ ਨੇ ਕਿ ਆਪਣੇ ਪਿਤਾ ਨੂੰ ਯਾਦ ਕਰਨ ਦਾ ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਿਆ, ਕਿਉਂਕਿ ਅੱਜ ਦੂਰ ਦੂਰ ਤੋਂ ਨੌਜਵਾਨ ਖੇਡਣ ਲਈ ਆਏ ਨੇ। ਮੇਰੇ ਸਤਿਕਾਰਯੋਗ ਵੀਰ ਨਰਿੰਦਰ ਸ਼ੇਰਗਿੱਲ ਜੀ, ਜਿਹੜੇ ਮਿਲਕ ਫੈਡ ਦੇ ਪੰਜਾਬ ਦੇ ਚੇਅਰਮੈਨ ਨੇ, ਉਹ ਵੀ ਆਏ ਨੇ। ਕੱਲ੍ਹ ਹਰਭਜਨ ਸਿੰਘ ਈਟੀਓ ਜੀ ਵੀ ਆਏ ਸੀ, ਨਾਮ ਵੰਡ ਕੇ ਗਏ ਨੇ। ਮੁੰਡੀਆਂ ਸਾਹਿਬ ਮੇਰੇ ਤੋਂ ਪਹਿਲਾਂ ਅੱਜ ਹਾਜ਼ਰੀ ਲਾ ਕੇ ਗਏ ਨੇ। ਇਹ ਇੱਕ ਸਬੱਬ ਹੁੰਦਾ, ਸਾਰੇ ਵਿਧਾਇਕ ਸਾਹਿਬਾਨ ਵੀ ਆਏ।
ਸਾਰੇ ਐਮਐਲਏ ਸਾਹਿਬ ਭੋਲਾ ਜੀ।
ਇਹ ਇੱਕ ਸਬੱਬ ਹੁੰਦਾ ਕਿ ਨੌਜਵਾਨੀ ਨੂੰ ਉਹਨਾਂ ਦੇ ਨਸ਼ਿਆਂ ਤੋਂ ਧਿਆਨ ਕਿਸ ਤਰ੍ਹਾਂ ਹਟਾਉਣਾ। ਅਗਰ ਕਿਸੇ ਨੂੰ ਗੇਂਦੇ ਦੇ ਫੁੱਲ ਦੀ ਆਦਤ ਹੈ, ਜੇ ਉਹਨੂੰ ਆਦਤ ਹਟਾਉਣੀ ਹੈ ਤਾਂ ਗੁਲਾਬ ਦਾ ਫੁੱਲ ਦੇਣਾ ਹੀ ਪੈਣਾ। ਇਸ ਲਈ ਇਹ ਅਸੀਂ ਇੱਕ ਉਪਰਾਲਾ ਕਰਿਆ। ਜਿੰਨੇ ਵੱਡੇ ਇਨਾਮ ਲਾਉਂਦੇ ਆ ਪੈਸਿਆਂ ਦੇ, ਟਰਾਫੀਆਂ ਦੇ, ਮੋਟਰਸਾਈਕਲ ਦੇ, ਇਹਨਾਂ ਦੀ ਇਹ ਨਹੀਂ ਕੋਈ ਇਹ ਇੱਕ ਪੈਸਾ, ਇਹ ਕੋਈ ਇਨਾਮ ਦੀ ਰਾਸ਼ੀ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਇੱਕੋ ਇੱਕ ਅਹਿਮੀਅਤ ਹੁੰਦੀ ਹੈ ਕਿ ਇੱਕ ਹੌਸਲਾ ਅਫਜ਼ਾਈ ਤੇ ਸੇਧ ਹੁੰਦੀ ਹੈ ਜਿਹੜੇ ਦੂਜੇ ਨੌਜਵਾਨ ਦੇਖਣ। ਮੰਨ ਲਓ ਵੀ ਇੱਥੇ ਕੋਈ ਨਸ਼ੇ ਨਾਲ ਫਸਿਆ ਨੌਜਵਾਨ ਮੈਚ ਦੇਖਣ ਆ ਗਿਆ, ਜਦੋਂ ਉਹ ਦੇਖੂ ਵੀ ਛਿੱਕਿਆਂ ਦੇ 10-10 ਹਜ਼ਾਰ ਰੁਪਈਆ ਮਿਲਦਾ, ਮੋਟਰਸਾਈਕਲ ਜੇਤੂ ਨੂੰ ਮਿਲਦਾ, ਉਹਦੀ ਕਿਤੇ ਨਾ ਕਿਤੇ ਜ਼ਮੀਰ ਜਾਂ ਆਤਮਾ ਜਾਗੂਗੀ ਕਿ ਮੈਂ ਵੀ ਇਸ ਬਿਮਾਰੀ ਚੋਂ ਨਿਕਲ ਕੇ ਮੈਂ ਬਾਹਰ ਆਵਾਂ, ਮੈਂ ਵੀ ਆਪਣਾ ਜੀਵਨ ਵੱਡਾ ਕਰਾਂ, ਮੈਂ ਆਪਦਾ ਨਾਂ ਬਣਾਵਾਂ, ਮਾਂ ਬਾਪ ਦਾ ਨਾਂ ਬਣਾਵਾਂ। ਅਗਰ ਜੇ 5-7 ਵੀ ਇਸ ਟੂਰਨਾਮੈਂਟ ਤੋਂ ਪ੍ਰੇਰਿਤ ਹੋ ਕੇ ਨਸ਼ਾ ਛੱਡ ਗਏ। ਮੈਂ ਕਹਿੰਦਾ ਸਾਡਾ ਟੂਰਨਾਮੈਂਟ ਕਰਾਉਣਾ ਸਫਲ ਆ, ਇੱਕ ਇੱਕ ਕਦਮ ਚੱਲਿਆ ਸਫਲ ਆ।
ਠੀਕ।